ਅੱਜ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਕਾਰਯੋਗ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜੀ ਬਹੁਤ ਹੀ ਸਤਕਾਰਯੋਗ ਨਨਕੌਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਪਾਰਟੀ ਦੇ ਵਰਿਸ਼ਟ ਲੀਡਰ ਮਨੀਸ਼ ਤਿਵਾੜੀ ਜੀ ਨਾਬਾ ਸਾਹਿਬ ਸਭੇ ਸਾਰੇ ਸਤਕਾਰਯੋਗ ਅਮਿਤ ਵਿੱਚ ਜੀ ਗੋਲਡੀ ਜੀ ਜਲਾਲਪੁਰ ਸਾਹਿਬ ਤੇ ਸਾਰੇ ਸਾਥੀगण ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੰਸ ਹੈ ਅਸੀਂ ਦੋ ਸਾਡੇ ਪੁਰਾਣੇ ਸਾਥੀਆਂ ਜਿਨ੍ਹਾਂ ਨੇ ਅੱਜ ਘਰ ਵਾਪਸੀ ਕੀਤੀ ਹੈ ਇੱਕ ਤਾਂ ਲਵ ਕੁਮਾਰ ਗੋਲਡੀ ਜੀ ਸਾਡੇ ਦੋਵਾਰ ਦੇ ਸਾਬਕਾ ਐਮਐਲਏ ਔਰ ਦੂਜੇ ਸਾਡੇ ਵੀਰਵੀ ਸਾਹਿਬ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਹੜੇ ਰਹੇ ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦੇ ਤੇ ਵੈਲਕਮ ਕਹਿੰਦੇ ਦੂਸਰੀ ਕਿਉਂਕਿ ਤੁਹਾਨੂੰ ਪਤਾ ਹੈ ਕਿ 2014 ਚ ਬੀਰਮੀ ਸਾਹਿਬ ਪਾਰਟੀ ਛੱਡ ਗਏ ਸਨ ਇਹ ਅੱਜ ਕੱਲ ਦੇ ਲੋਕਾਂ ਨਾਲ ਛੱਡਣ ਵਾਲਾ ਨਹੀਂ ਹੈ ਕਿ ਰਾਤ ਨੂੰ ਛੱਡ ਗਏ ਕੱਲ ਦੂਸਰੀ ਪਾਰਟੀ ਜੁਆਇਨ ਹੋ ਗਏ ਪਰਸੋ ਦੂਸਰੀ ਪਾਰਟੀ ਜੁਆਇਨ ਹੋ ਗਏ 2014 ਚ ਕੋਈ ਇਸ ਤਰ੍ਹਾਂ ਦੀ ਮਜਬੂਰੀ ਬਣਾਈ ਸੀ ਉਸ ਵੇਲੇ ਦੀ ਸਰਕਾਰ ਨੇ ਛੱਡ ਕੇ ਗਏ ਸਨ 6 ਮਹੀਨੇ ਆਸ ਤੇ ਪਾਰਟੀ ਔਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਉਸ ਪਾਰਟੀ ਤੋਂ ਅਕਾਲੀ ਦਲ ਤੋਂ ਔਰ ਫਿਰ ਅੱਜ ਤੱਕ ਇਹਨਾਂ ਨੇ ਹਮੇਸ਼ਾ ਸੋਸ਼ਲ ਜਿਹੜਾ ਵਰਕ ਸੀਗਾ ਜਾਂ ਆਪਦੇ ਹਲਾਕੇ ਦੀ ਸੇਵਾ ਕਰਦੇ ਗਏ ਨਿਰੰਤਰ ਬਿਨਾ ਕਿਸੇ ਅਹੁਦੇ ਤੋਂ ਬਿਨਾ ਕਿਸੇ ਲਾਲਚ ਤੋਂ ਲੋਹੜਾਣਾ ਤੋਂ ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ ਆਪਦੇ ਰਾਹੀਂ ਨਿੱਜੀ ਆਪਦੇ ਜਿਹੜੇ ਲੋਕਾਂ ਨਾਲ ਸਬੰਧ ਸੀ ਤੇ ਉਸ ਤੋਂ ਬਾਅਦ ਫਿਰ ਅੱਜ ਇਹ ਫੈਸਲਾ ਲਿਆ ਕਿ ਮੈਂ ਹੁਣ ਕਾਂਗਰਸ ਪਾਰਟੀ ਨੂੰ ਵਿਚਾਰਧਾਰਤਾਂ ਤੋਂ ਹੀ ਸੀ ਕਿ ਇਸ ਸਮੇਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਛੱਡਾ ਦੁਬਾਰਾ ਫੇਰ ਚੁੱਕਣ ਦਾ ਫੈਸਲਾ ਲੇਤਾ ਇਸੇ ਤਰ੍ਹਾਂ ਹੀ ਗੋਲਡੀ ਜੀ ਹੈ ਮੈਂ ਇਸ ਕਰਕੇ ਬਰੀਫ ਕਰ ਰਿਹਾ ਹਾਂ ਕਿਉਂਕਿ ਜਿਸ ਪ੍ਰਕਾਰ ਦੀਆਂ ਅੱਜ ਕੱਲ੍ਹ ਲੋਕਾਂ ਦੀਆਂ ਲਾਲਚ ਹੋ ਗਿਆ ਹੈ ਰਾਜਨੀਤਿਕ ਦਾ ਕਿ ਰਾਤ ਨੂੰ ਕੁਝ ਹੋਰ ਔਰ ਸਵੇਰ ਕੁਝ ਹੋਰ ਔਰ ਸਵੇਰ ਕੋਈ ਆਪਰਚੁਨਿਟੀ ਆ ਗਈ ਤਾਂ ਫਿਰ ਹੋਰ ਔਰ ਲੋਕ ਸਤਾਤਾਰੀ ਸਰਕਾਰਾਂ ਦੇ ਵੱਲ ਅੱਜਕਲ ਜਾ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇਥੋਂ ਤਾਕਤ ਮਿਲ ਜੇ ਤੇ ਲਗਭਗ ਵਾਰ ਗੋਲਡੀ ਜੀ ਵੀ ਜਿਹੜੇ ਸਾਡੇ ਦੋ ਵਾਰੀ ਦੇ ਐਮਐਲਏ ਰਹੇ ਕਾਂਗਰਸ ਪਾਰਟੀ ਤੋਂ ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਏ ਇਲੈਕਸ਼ਨ ਇਹ ਸਮਿਦੇਸੀ ਕੀ ਲੜਾਇਆ ਇਹ ਨਾਲ ਚਲੇ ਗਏ ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ ਲੇਕਿਨ ਕੋਈ ਚੋਣ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ ਲੇਕਿਨ ਇੱਕ ਕਿਉਂਕਿ ਕਾਫੀ ਬੇਰ ਤੋਂ ਸਬੰਧ ਸਨ ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਟਿਵਾੜੀ ਜੀ ਦੇ ਨਾਲ ਪਾਰਟੀ ਦੇ ਇਧਰ ਉਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦੁਬਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ। ਸੋ ਅਸੀਂ ਇਹਨਾਂ ਦੋਨਾਂ ਸਾਥੀਆਂ ਨੂੰ ਯਾਦਵ ਸਾਹਿਬ ਜੀ ਦੀ ਪ੍ਰੈਜ਼ੈਂਸ ਤੇ ਮਨੀਸ਼ ਟਵਾੜੀ ਜੀ ਤੇ तमाम ਸਾਡੇ ਵਰਿਸ਼ਟ ਲੀਡਰ ਸਹਿਬਾਨ ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਵੀ ਆਏ ਨੇ। ਅਸੀਂ ਉਹਨਾਂ ਸਾਰੇ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਜੀਆ ਕਹਿੰਦੇ ਆ ਔਰ ਦੁਬਾਰਾ ਜਿਨ੍ਹਾਂ ਨੂੰ ਮੁੱਢਲੀ ਮੈਂਬਰਸ਼ਿਪ ਅੱਜ ਅਸੀਂ ਇਹਨਾਂ ਨੂੰ ਦੇਵਾਂਗੇ ਔਰ ਕਾਂਗਰਸ ਪਾਰਟੀ ਜੁਆਇਨ ਕਰਾਉਣੇ। ਸੋ ਅੱਜ ਦਾ ਬਾਰੇ ਇਹੀ ਬਰੀਫ ਸੀਗਾ ਹੋਰ ਕੋਈ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਜਾਂ ਨਹੀਂ ਵਾਟ ਟੂ ਸੇ ਸਮਝ ਨਹੀਂ ਇੱਕ ਵੇਲੇ ਗੱਲ ਕਰਾਂਗੇ ਅਡਜੋਇਨ ਕਰਦੇ ਹਾਂ 阿里，阿朱桑。嗯 ਸਾਜੋ ਸੁਲਿੰਦਰ ਯਾਦਵ ਜੀ ਸੰਚਾਰ ਸਾਡੇ ਪੰਜਾਬ ਦੇ ਪ੍ਰਧਾਨ ਜੀ ਦਾਦਾ ਪ੍ਰਿੰਸ ਸਾਹਿਬ ਮੇਰੇ ਬ੍ਰਦਰ ਮੈਂਬਰ ਆਫ ਪਾਰਲੀਮੈਂਟ ਨੀਸ਼ ਟਵਾੜੀ ਜੀ ਐਮਪੀ ਸਾਹਿਬ ਸਰਮਰ ਸਿੰਘ ਜੀ ਐਮਪੀ ਸਾਹਿਬ ਉਹ ਸਾਡੇ ਸਾਰੇ ਸਾਥੀਗਣ ਗੋਲਡ ਜੀ ਮੇਰੇ ਨਾਲ ਬੈਠੇ ਨੇ ਅੱਜ ਵੀ ਸਜਣਾ 来 ਨੇ ਜੁਗਰੂ ਕਿਸ਼ੋਰ ਜੀ ਨਾ ਨੰਨ ਲਵਲ ਮਾਫ ਕਰਨਾ ਪ੍ਰੈਜ਼ੀਡੈਂਟ ਸਹਿਬਾਂ ਮੈਂ ਬਹੁਤ ਬਹੁਤ ਧੰਨਵਾਦੀ ਆਂ ਕਾਂਗਰਸ ਪਾਰਟੀ ਦਾ ਸਪੈਸ਼ਲੀ ਜੇ 3 ਸਾਡੀ ਇੱਥੇ ਬੈਠੀ ਹੈ 플러스 ਰਾਹੁਲ ਜੀ ਸੋਨੀਆ ਜੀ ਖੜਗੇ ਸਾਹਿਬ ਇਹਨਾਂ ਦੇ ਸਦਕਾ ਅ ਲੰਬੇ ਅਸੇਵਾ ਕੋ 10 ਸਾਲ ਦਾ ਵਕਤ ਬਕਵਾ ਹੋ ਗਿਆ ਅੱਜ ਮਨ ਬੜਾ ਬੜਾ ਬੋਰਾਇਨਾ ਨੇ ਮੱਕਾ ਇੱਥਾ ਪਾਰਟੀ ਸੇਵਾ ਕਰਨ ਦਾ ਮੈਂ ਜਿੱਥੇ ਦਾ ਧੰਨਵਾਦ ਕਰਦਾ ਆਂ ਉਹ ਤੇ ਨਾ ਵਾਦਾ ਵੀ ਕਰਦਾ ਐ ਕਿ ਜਿਸ ਤਰ੍ਹਾਂ ਪਿਛਲੇ 32 33 ਸਾਲ ਪਾਰਟੀ ਸੇਵਾ ਕੀਤੀ ਸੀ 1986 ਤੋਂ ਲੈ ਕੇ ਜਦੋਂ ਟੈਰੋਰੀਜ਼ਮ ਸੀ ਕੋਈ ਪੰਜਾਬ ਚੋਂਦਾ ਨਹੀਂ ਸੀ ਉਹਨਾਂ ਦਿਨਾਂ ਦੇ ਚਾ ਆ ਕੇ ਮੈਂ ਇਸ ਤਰ੍ਹਾਂ ਬੀਨ ਸਿੰਘ ਜੀ ਪ੍ਰੈਜ਼ੀਡੈਂਟ ਦੇ ਜਿਹੜੇ ਪੰਜਾਬ ਪ੍ਰਦੇਸ਼ ਦੇ ਉਦੋਂ ਲੈ ਕੇ 91 ਤੱਕ ਰਾਤ ਦਿਨ ਅਸੀਂ ਪੂਰਾ ਪੰਜਾਬ ਦਾ ਟੂਰ ਕਰਦੇ ਰਹੇ ਉਹਨਾਂ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਮਜਬੂਰੀ ਐਸੀ ਸੀ ਮੈਂ ਬਿਆਨ ਨਹੀਂ ਕਰਨੀ ਚਾਹੁੰਦਾ ਪਰ ਉਸ ਕਰਕੇ ਮੈਨੂੰ ਥੋੜੇ ਅਸਲੇ ਜਾਣਾ ਪਿਆ ਸੀ ਇੱਕ ਮੇਰੀ ਬੇਟੀ ਦੀ ਸ਼ਾਦੀ ਸੀ ਉਹਨਾਂ ਦੇ ਨਾਲ ਵਿੱਚ ਇਸ ਵਾਸਤੇ ਮੈਂ 6 ਮਹੀਨੇ ਬਾਅਦ ਰਿਜ਼ਾਇਨ ਕਰ ਕਰ ਬੈਠ ਗਿਆ ਸੀ ਜਿੰਨੀ ਵੀ ਸੇਵਾ ਹੋ ਰਹੀ ਹੋ ਸਕੀ ਇੰਦੀ ਬੇਟੀ ਦੀ ਮਕਾਦਰ ਰਹਾ ਪਰ ਮੈਨੂੰ ਬਹੁਤ ਆਫਰ ਆਏ ਇਧਰ ਉਧਰ ਮੈਨੇ ਕਿਤੇ ਗਿਆ ਅੱਜ ਮਨੇਜ ਜੀ ਮਨਵੜ ਕੇ ਲੈ ਕੇ ਆਏ ਨੇ ਔਰ ਮੈਂ ਸਾਰੇ ਹਾਈ ਕਮਾਂਡ ਦਾ ਧੰਨਵਾਦੀ ਹਾਂ ਕਿ ਮੈਨੂੰ ਦੁਬਾਰਾ ਮੌਕਾ ਦਿੱਤਾ ਹੈ or i will not leave any stone unturned to make sure be ben tera di 13 seedh wale si jit ke re jholi baange jithe bhi jhut lagoge oh da meri personal guarantee hai jada a ke bhejange utthe bahut bahut dhanwad goddi goddi ji a jao goddi ji tusi udhar to a jao haan ji dhanwad pakke haan ਸਤਕਾਰਯੋਗ ਸਾਡੇ 4.5 ਜਦੋਂ ਸਾਡੇ ਸਤਕਾਰਯੋਗ ਪ੍ਰਧਾਨ ਜੀ ਆਮ ਵੈਰੀ ਸੌਰੀ ਜੀ ਕਿ ਮੈਂ ਕਾਕਾ ਰਣਜੀਤ ਸਿੰਘ ਨਾਲ ਨਾ ਖੁੱਲ ਗਿਆ ਮੇਰੇ ਬੜੇ ਪਿਆਰੇ ਮਿੱਤਰ ਨੇ ਇਹਨਾਂ ਨੇ ਮੇਰੇ ਜੋ ਕੀਤਾ ਮਗਰ ਜ਼ਿੰਦਗੀ ਨਹੀਂ ਪੂਰ ਸਕਦਾ ਆਮ ਸੌਰੀ ਕਿ ਮੈਂ ਨਾ ਨਾ ਸਾਡੇ ਪ੍ਰਧਾਨ ਰਾਜਾ ਬੜੀ ਜੀ ਮੈਂਬਰ ਪਾਰਲੀਮੈਂਟ ਮਨੀਸ਼ Tiwari ਜੀ ਔਰ ਸardar Ram Singh ji Vivinder ji aur satkar yog sade sath hi MLA sahab jede mere naal us time MLA rahe hain kaka ji boldi ji jugal kushor sharma ji aur bahut satkar yog sade peemi sahab aj jadon captain mrinder singh ji nu us time ਪਾਵਰਸ ਪਾਰਟੀ ਤੋਂ ਐਜ਼ੇ ਚੀਫ ਮਿਨਿਸਟਰ ਹਟਾਇਆ ਸੀ ਉਸ ਟਾਈਮ ਅਸੀਂ ਉਹਨਾਂ ਦੇ ਨਾਲ ਜਿਹੜੇ ਐ ਹਟ ਗਏ ਸੀ ਪਿੱਛੇ ਪਾਵਰਸ ਪਾਰਟੀ ਤੋਂ ਤੇ ਜਦੋਂ ਉਹਨਾਂ ਨੇ ਵਾਪਸ ਦੁਬਾਰਾ ਅ ਬੀਜੇਪੀ 'ਚ ਜਾਣ ਦਾ ਜਿਹੜਾ ਹੈਗਾ ਫੈਸਲਾ ਲਿਆ ਤੇ ਅਸੀਂ ਉਸ ਤੋਂ ਅੜਿਕ ਹੋ ਕੇ ਵਾਪਸ ਪਿੱਛੇ ਆਪਣੀ ਪਾਰਟੀ 'ਚ ਆ ਕੇ ਆਪਣੀ ਪਾਰਟੀ ਜਾਣਾ ਬਿਹਤਰ ਸਮਝਿਆ ਸੋ ਅਸੀਂ ਕਾਫੀ ਸਮੇਂ ਤੋਂ ਮਨੀਸ਼ ਤਿਵਾੜੀ ਜੀ ਦੇ ਨਾਲ ਐਜ਼ੇ ਮੈਂਬਰ ਪਾਰਲੀਮੈਂਟ ਉਹਨਾਂ ਦੇ ਹਲਕੇ 'ਚ ਗੜਸੇ ਕਰਦੇ ਕਾਫੀ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਉੱਥੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਔਰ ਇਹਨਾਂ ਦਾ ਕੰਮ ਕਰਦਾਂ ਉਸ ਪਾਰਟੀ ਦਾ ਦੇਖਦੇ ਰਹੇ ਔਰ ਅੱਜ ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਜੀ ਦਾ ਔਰ ਸਾਡੇ ਪ੍ਰਧਾਨ ਜੀ ਦਾ ਰਾਜਾ ਵੜਿੰਗ ਜੀ ਦਾ ਔਰ ਮਨੀਸ਼ ਤਵਾੜੀ ਜੀ ਦਾ ਕਿ ਇਹਨਾਂ ਨੇ ਵਾਪਸ ਸਾਨੂੰ ਬਿਹਤਰ ਸਮਝਿਆ ਕਿ ਅਸੀਂ ਪਾਰਟੀ ਦੇ ਵਿੱਚ ਆ ਕੇ ਦੁਆਰਾ ਜਿਹੜੀ ਹੈਗੀ ਉਹ ਸੇਵਾ ਕਾਂਗਰਸ ਪਾਰਟੀ ਦੀ ਕਰ ਸਕੀਏ ਔਰ ਅਸੀਂ ਯਕੀਨ ਦਿਵਾਨੇ ਪਏ ਅਸੀਂ ਕੋਈ ਵੀ ਜਿਹੜਾ ਕਰਸ਼ੇਂ ਕਰ ਤੋਂ ਖਾਸ ਤੌਰ ਤੇ ਅਸੀਂ ਕੋਈ ਵੀ ਜਿਹੜਾ ਸਟੋਨ ਹੈਗਾ ਅੰਟਰ ਨਹੀਂ ਛੱਡਾਂ ਕਿ ਜਿਹੜਾ ਮਨਿਸ਼ਤ ਵਾਲੀ ਥੀ ਨੂੰ ਆਪਾਂ ਉੱਥੋਂ ਜਿਤਾ ਕੇ ਭੇਜੀਏ ਔਰ ਵਧੀਆ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਗਾਂਧ ਹੋਵੇ ਐਸੇ ਤੁਹਾਡਾ ਸੇਵਾ ਕਰ ਸਕੀਏ ਮੈਂ ਦੋ ਵਾਰ ਕਾਂਗਰਸ ਪਾਰਟੀ ਤੋਂ ਬਤੌਰ ਐਮਐਲਏ ਰਿਆਂ ਦੋ ਵਾਰ ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਦੇ ਐਮਐਲਏ ਰਹੇ ਐ 90 ਜੁਨਾਂ ਦੀ ਡੈਥ ਤੋਂ ਬਾਅਦ ਮੈਂ ਸਿਆਸਤ 'ਚ ਆਇਆ ਤੇ ਕਾਂਗਰਸ ਪਾਰਟੀ ਨੇ ਮੇਰੀ ਬਾਹ ਫੜੀ ਸੀ ਤੇ ਉਹਨਾਂ ਨੇ ਸਾਨੂੰ ਅੱਗੇ ਲਾ ਕੇ

ਕੰਟਰ ਦੇ ਵਿੱਚ ਗਿੰਨਣ ਦਾ ਦੇ ਵਿੱਚ ਹਰ ਹਰਕੇ ਦੇ ਵਿੱਚ ਚਾਰ ਚਾਰ ਪੰਜ ਪਰ ਸਾਥੀ ਹੈ ਜਿਹੜੇ ਬਹੁਤ ਤਕੜੀ ਹੋ ਕੇ ਕਾਂਗਰਸ ਨੂੰ ਮਜ਼ਬੂਤ ਕਰਦੇ ਪਰ ਅਬਰ ਪ੍ਰਿੰਤ ਲਾਹੀ ਸਾਡਾ ਉੱਥੇ ਰਿਕਵਿਟੇਸ਼ਨ ਕਰਦਾ ਕਾਂਗਰਸ ਪਾਰਟੀ ਨੂੰ ਹੈਗਾ ਸੋ ਇਹੋ ਨਹੀਂ ਮਤਲਬ ਪ੍ਰਿੰਤ ਕਿਤੇ ਵੀ ਕੋਈ ਦਿੱਕਤ ਇਹਨਾਂ ਨੇ ਕਿਹਾ ਕਿ ਮਾਈ ਕਹਿੰਦੇ ਕਹਾਂ ਤੁਹਾਨੂੰ ਸਾਵਾ ਮਾਈ ਕਹਿੰਦੇ ਕਦਾਗ ਵਿੱਚਾਂਗੇ ਅਣੀ ਜੀ ਹਰਪੁਰ ਸਾਹਿਬ ਦੀ ਗੱਲ ਨਹੀਂ ਜਿਆ ਲੁਧਿਆਣਾ ਵੀ ਹੁਣ ਖਾਲੀ ਹੋ ਗਿਆ ਤੁਹਾਡਾ ਲੁਧਿਆਣਾ ਇਹਨਾਂ ਦੀ ਪੁਰਾਣੀ ਸੀ ਸੋ ਵੈਸੇ ਦਾ ਇਹ ਮੇਰੀ ਸੀ ਦਾ ਸਾਦੇ ਪਰ ਵੈਸੇ ਮੈਂ ਤੁਹਾਨੂੰ ਵੇਖੋ ਸਾਡੇ ਸਿਟਿੰਗ ਐਮਪੀ ਨਹੀਂ ਉੱਥੇ ਅਲਟੀਵੇਲੀ ਜਿਹੜਾ ਨਹੀਂ ਨਹੀਂ ਸੁਣੋ ਇਹ ਕਈ ਗੱਲ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ ਮੈਂ ਹੀ ਦੱਸ ਦਿੰਦਾ ਦਵਿੰਦਰ ਜੀ ਬੈਠੇ ਹੈ ਉਹਨਾਂ ਦੀ ਇਜਾਜ਼ਤ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਡਿਸਪਲਿਨਡ ਪਾਰਟੀ ਹੈ ਔਰ ਬਹੁਤ ਸੱਤੋਂ 138 ਬੜੇ ਪੁਰਾਣੀ ਪਾਰਟੀ ਹੈ ਇਹਦਾ ਇੱਕ ਕਲਚਰ ਹੈ ਇੱਕ ਸਿਸਟਮ ਹੈ ਇਹ ਨਹੀਂ ਆ ਕਿ ਭਾਜਪਾ ਦਾ ਰਾਜ ਹੈ ਤੇ ਭਾਜਪਾ ਦੇ ਪ੍ਰਧਾਨ ਨੂੰ ਸੁਨੀਲ ਕੁਮਾਰ ਜਾਖੜ ਜੀ ਨੂੰ ਇਹ ਪਤਾ ਹੀ ਨਹੀਂਗਾ ਵੀ ਜੁਆਇੰਟ ਕੀਨੇ ਕਰਨਾ ਹੈ ਕਦੇ ਕਦੇ ਹੁੰਦਾ ਪਤਾ ਹੀ ਨਹੀਂ ਲੱਗਦਾ ਵੀ ਜੁਆਇੰਟ ਕਿਨੇ ਕਰਨਾ ਉੱਥੋਂ ਲੜਨਾ ਕਾਂਗਰਸ ਪਾਰਟੀ ਚ ਇੱਕ ਡਿਸਪੀਸਪਲਨ ਹੈਗਾ ਇਹ ਅਨੰਪੁਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਨੇ ਸੁਭਾਵਿਕ ਤੌਰ ਤੇ ਹੁੰਦਾ ਕਿ ਜਿਹੜਾ ਉੱਥੇ ਚੋਣਾਂ ਲੜਿਆ ਹੁੰਦਾ ਹੈ ਉਹਨੇ ਹੀ ਦਿਵਾਰੇ ਉੱਥੋਂ ਚੋਣ ਲੜਨਾ ਹੁੰਦਾ ਪਰ ਇਹ ਜਿਹੜਾ ਫੈਸਲਾ ਹੈ ਮਤਲਬ ਕਿ ਮੈਂ ਤੁਹਾਨੂੰ ਸੁਭਾਵਿਕ ਤੌਰ ਤੇ ਐਦਾਂ ਹੀ ਫੈਸਲਾ ਹੁੰਦਾ ਉਹ ਉੱਥੋਂ ਹੀ ਲੜਦਾ ਹੈ ਆਲਟੀਮੇਟਲੀ ਫੈਸਲਾ ਜਦੋਂ ਚਿੱਠੀ ਆ ਜਾਂਦੀ ਹੈ ਉਹ ਸਾਡੀ ਲਿਸਟ ਆ ਜਾਂਦੀ ਹੈ ਉਹਦੇ ਵਿੱਚ ਬਿਲਕੁਲ ਕਲੈਰਿਟੀ ਆ ਜਾਂਦੀ ਹੈ ਕਿ ਕਿਹੜਾ ਵਿਅਕਤੀ ਕਿੱਥੋਂ ਚੁਣਨ ਲੱਗਦਾ ਹੈ ਸੋ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਇਹ ਸਭ तमाम ਲੋਕ ਨੇ ਜਿੱਥੋਂ ਇਹ ਲੜੇ ਨੇ ਉੱਥੋਂ ਹੀ ਰਿਪਰੈਜ਼ੈਂਟ ਕਰਨਗੇ ਪਰ ਆਲਟੀਮੇਟਲੀ ਜਿਹੜਾ ਫੈਸਲਾ ਹੈ ਉਹ ਮੈਂ ਨਹੀਂ ਕਰ ਸਕਦਾ ਉਹ ਦਵਿੰਦਰ ਜੀ ਰਾਹੁਲ ਜੀ ਖਰਗੇ ਸਾਹਿਬ ਨੇ ਉਹ ਅੰਤਿਮ ਜਿਹੜੀ ਚਿੱਠੀ ਤੇ ਦਸਖਤ ਕਰਕੇ ਆਉਂਦੇ ਹੈ

जो व्यक्ति पार्टी छोड़ के चले गए आज उधर कल उधर आप जरा नीचे पढ़िए लोग क्या लिख रहे हैं मैं तो चाहता हूं कि जो जाना जो उसने फेर बदल करनी है ऐसे लोगों को कर लेना चाहिए और इस बार जनता बहुत समझदार है आप देख लेना फैसला क्या होगा देश के अंदर ऐसे लोगों के लिए कोई जगह नहीं बचेगी जो रात को इधर अभी पार्टी की सदस्यता है और सुबह उठ के किसी पार्टी के में शामिल हो जाते हैं हमने ऐसा कोई व्यक्ति नहीं शामिल करा नहीं आपके सामने चौदह साल पार्टी 2014 में रहे सेवा करी रहा हमारा यह भी नहीं है कि आते ही टिकट ले लो भैया मोदी जी रहे दस साल आज ज्वाइन किया है इन्होंने लेकिन पार्टी की सेवा अमरिंदर सिंह से के साथ गए थे इन्होंने कोई पार्टी इधर उधर तो किया नहीं मेरे कहने का मतलब अच्छी बात है और इस प्रकार के लोगों का जनता मुंह तोड़ जवाब देगी और, दे और भाजपा को पता चल जाएगा कि पंजाब में क्या हालात ਵਾਲ ਇਲੈਕਸ਼ਨ ਦਾ ਬਿਲਕੁਲ ਸਾਹਮਣੇ ਨਹੀਂ ਨਹੀਂ ਭਰੋਸੇ ਵਾਲੇ ਤੋਂ ਭਰੋਸੇ ਵਾਲੇ ਦਾ ਕੋਈ ਮਤਲਬ ਛਾੜੀ ਨਹੀਂ ਲਿਆ ਆ ਭਰੋਸੇ ਵਾਲੇ ਬੈਠੇ ਸਾਰੇ ਜਿਨ੍ਹਾਂ ਨੂੰ ਮੰਡ ਦੇ ਵਿੱਚ ਉਤਾਵਲਾਪਣ ਜਲਦੀ ਕੁਝ ਪਾਉਣ ਦਾ ਰਾਤ ਨੂੰ ਚੀਫ ਮਿਨਿਸਟਰ ਬੰਦਾ ਰਾਤ ਨੂੰ ਮੈਂਬਰ ਆਫ ਪਾਰਲੀਮੈਂਟ ਬੰਦਾ ਰਾਤ ਨੂੰ ਐਮਐਲਏ ਬੰਦਾ ਇਹ ਉਹ ਲੋਗ ਹੈ ਇਹ ਉਹ ਲਾਲਚੀ ਲੋਗ ਨੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਰਾਤੋਂ ਰਾਤ ਸਭ ਕੁਝ ਲੈ ਲੀਏ ਅਦਰਵਾਈਜ਼ ਜਿਹੜਾ ਵਿਅਕਤੀ ਸਾਡੇ ਕੋਲੋਂ ਗਿਆ ਹੈ ਇਦੋਂ ਵੱਧ ਭਰੋਸਾ ਕੀ ਹੋ ਸਕਦਾ ਸੀ ਉਹਨਾਂ ਨੂੰ ਸਭ ਕੁਝ ਦਿੱਤਾ ਚਾਹੇ ਉਹ ਸਾਰੀਆਂ ਕੁਰਸੀਆਂ ਦਿੱਤੀਆਂ ਪਰ ਅਗਲੇ ਆਸਤੇ ਵੀ ਦੇਣ ਲਈ ਤਿਆਰ ਸਾਂ ਇਹ ਧੋਖਾ ਕਹਿੰਦੇ ਨਹੀਂ ਇਹਨੂੰ ਇਹਨੂੰ ਬਲੈਕਮੇਲਿੰਗ ਕਹਿੰਦੇ ਨੇ ਔਰ ਅਗਰ ਛੱਡ ਕੇ ਜਾਣਾ ਹੁੰਦਾ ਪੰਜਾਬੀ ਜੇ ਕਹਾਵਾਂ ਤਾਂ ਕਦੇ ਔਖੇ ਸਮੇਂ ਨਹੀਂ ਕੋਈ ਛੱਡ ਕੇ ਜਾਂਦਾ ਸੌਖੇ ਸਮੇਂ ਛੱਡ ਕੇ ਜਾਂਦਾ ਵਿਅਕਤੀ ਨੂੰ ਜਾਂਦਾ ਐਨ ਮੂਮੈਂਟ ਤੇ ਆ ਕੇ ਸਭ ਕੁਝ ਕਾਂਗਰਸ ਪਾਰਟੀ ਦਾ ਹੰਡਾ ਕੇ ਜਿਹੜੇ ਲੋਕ ਚਲੇ ਜਾਂਦੇ ਐ ਔਰ ਤੁਸੀਂ ਦੇਖ ਲਿਓ जिन्ने ਲੋਗ ਇਹ ਪਾਰਟੀ ਅੰਦਰ ਉਧਰ ਸਵਿਚ ਕਰਕੇ ਚੋਣਾਂ ਲੜਨਗੇ ਪੰਜਾਬ ਦੇ ਲੋਗ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਇੱਕ ਐਸਾ ਸਨੇਹਾ ਦੇਣਗੇ ਦੇਸ਼ ਦੇ ਵਿੱਚ ਕਿ ਆ ਜਿਹੜੇ ਪਾਰਟੀ ਸਵਿਚ ਕਰਦੇ ਆ ਲੋਗ ਉਹਨਾਂ ਹਾਸਤੇ ਸਾਡਾ ਆ ਸਨੇਹ ਹੈਗੇ ਤੁਸੀਂ ਤੁਹਾਨੂੰ 4 ਜੂਨ ਨੂੰ ਮਤਾਂ ਲੱਗਾ ਹੈ। ਨਰੇਂਦਰ ਜੀ ਸ੍ਰਿੰਦਰ ਜੀ ਇਸ ਨੂੰ ਕਾਲੇਗੀ। ਲਿਸਟ ਦਾ ਦੋਸਰ ਕਾਲੇਗੀ ਕਿਉਂਕਿ ਕੈਂਡੀਡੇਟ ਉਡੀਕ ਕਰ ਰਹੇ ਦੋ ਮੈਂਬਰ ਪਾਰਲੀਮੈਂਟ ਤੁਹਾਡੇ ਨਾਲ ਇਫੈਕਟਿਵਟੀ ਕਰ ਰਹੇ ਕਿ ਦੇਖਿਏ ہمارا ਪੰਜਾਬ ਕਰ ਰਹੇ ਸੀ। पंजाब के जो हमारे पंजाब के चुनाव लास्ट फेज में है और जैसा आप जानते हैं कांग्रेस में एक प्रोसीजर है अभी राजा जी ने बताया कि स्क्रीनिंग कमेटी होती है सी सी होती है बहुत जल्द हम फाइनल स्क्रीनिंग कमेटी की मीटिंग करेंगे और एक कम्फर्टेबल uh, समय पर एक uh, पूरा समय जिसमें मिल सके हम कैंपेन भी पूरा कर सकें और हमारे कैंडिडेट्स को पूरा समय भी मिल सके वो सोच विचार करके ही हम जो टिकट हैं वो फाइनल कर मैं क्या कि अभी राजा जी ने बहुत तरीके से और बहुत साफ तौर से बताया कि ये निश्चित ही है कि हमारे जो सिटिंग एम हैं उनको वहीं पर कंसिडर किया जाता है लेकिन फाइनल मोहर निश्चित ही पार्टी के हाईकमान की लगती है स्क्रीनिंग कमेटी की लगती है जो हमारी सी ई सी है उसकी लगती है तो ज़्यादा समय नहीं बहुत जल्दी हमारे सभी कैंडिडेट मल्कि जी के साथ चुनाव लड़ने तो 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 के लिए तैयार है अभी जैसा की आप मैं स्पष्ट कर देना चाहता हूँ की हमारी जो पार्टी है वो सभी धर्मों को और सभी जातियों को साथ लेकर चलने वाली पार्टी है और ये खूबसूरती है कांग्रेस की हम अपने साथी का हाथ नहीं छोड़ते उनका साथ नहीं छोड़ते और जिसकी जहाँ यूटिलिटी होती है उसको उचित सम्मान के साथ साथ उसको वो ड्यूटीज़ भी दी जाती हैं बिरमी जी एक महत्वपूर्ण हमारे ओबीसी के नेता हैं और निश्चित ही इससे एक बहुत बड़ा मैसेज हमारे पूरे कार्डर में और पूरे प्रदेश में जाएगा इसलिए आ, आ, हम इनका पूरा यूटिलाइजेशन जो है पूरे स्टेट लेवल पर जरूर करेगा बार बार थे। थे। Can you I identify yourself? Which uh, बार-बार आ रहे हैं, yourself? Which सोशल मीडिया Can you identify yourself? Which are you? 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 Can you identify and the one thing i have learned is not to dignify rumors and baseless speculation with a response and that is my response assi sarope pawan wale auney <laughs> pawan wale aur <laughs> dusra tusi ab hai dal dasya jo devinder ji ne kahe hain ki party koi sauda nahi karke aundi te nai jehda sadi party ch aunda koi sauda karke aunda hai ye bjp ch honda hai ki aao tusi kehna ki inna nu ਕਿੱਥੇ ਜ਼ਿੰਮੇਵਾਰੀ ਪਾਰਟੀ ਇਹਨਾਂ ਨੂੰ ਬਹੁਤ ਮਾਨ ਸਨਮਾਨ ਦੇਗੀ ਜਿੱਥੇ ਇਹਨਾਂ ਦੀ ਲੋੜ ਹੋਏਗੀ ਵਰਤੇਗੀ ਔਰ ਜੋ ਕੁਝ ਦੇਣਾ ਹੋਇਆ ਉਹ ਫੈਸਲਾ ਕਰੇਗੀ ਲੇਕਿਨ ਐਦਾਂ ਸੌਦਾ ਨਹੀਂ ਹੈ ਵੀ ਰਾਤ ਨੂੰ ਆ ਜਾਓ ਤੇ ਸਵੇਰ ਇਹ ਨਾ ਹੀ ਤਾਂ ਇਹ ਸੌਦਾ ਕਰਕੇ ਆਏ ਨਾ ਹੀ ਪਾਰਟੀ ਇਸ ਪਰ ਕਾਦਾ ਕੋਈ ਸੌਦਾ ਕਰਦੀ ਪ੍ਰੈਸ ਕਾਨਫਰੰਸ ਸੋਸ਼ਲ ਮੀਡੀਆ ਜੀ ਕਹਿੰਦਾ ਸਰ ਸਾਹਿਬ ਨੇ ਹਸ ਕੇ ਜੇ ਤੁਹਾਡੇ ਬਾਰੇ ਕੁਝ ਪਿਆ ਸੀ ਜਦੋਂ ਪੁੱਛਿਆ ਗਿਆ ਕਿ ਮਨੀਸ਼ ਤਿਵਾੜੀ ਆ ਰਹੇ ਨੇ ਤਾਂ ਕਹਿੰਦੇ ਨੇ ਵੀ ਆਨਰ ਸਮਝ ਕੁਝ ਵੀ ਹੋ ਸਕਦਾ ਪਿਰਮੋਦ ਦੇ ਰਹੇ मैं कोई सुनील जाकर थोड़ी अपना कोई नाराज नहीं होता भाई हिंदी ना अपना कोई नाराज नहीं होता जो नाराज है वो पराए हैं वो लाइची हैं अपना कोई नाराज नहीं होता थैंक यू